ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਇੱਥੇ ਹੋਈ ਆ ਪਿੰਡ ਅਜਨੋਹਾ, ਤੇ ਜੋ ਕੋਟਕਪੂਰੇ ਤੋਂ ਗੜ੍ਹਸ਼ੰਕਰ ਔਰ ਆਦਮਪੁਰ ਨੂੰ ਜਾ ਰਿਹਾ ਰੋਡ ਆ, ਉਹਦੇ ਤੇ ਇੱਕ ਸਿਲੰਡਰਾਂ ਦਾ ਭਰਿਆ ਟਰੱਕ ਡਿੱਗ ਪਿਆ ਵਾ। ਆਹ ਦਿਖਾ ਲਓ ਜੀ, ਪਹਿਲਾਂ ਸਿਲੰਡਰਾਂ ਦਾ ਟਰੱਕ ਭਰਿਆ। ਆਏ ਦਿਨ ਇੱਥੇ ਕੁਛ ਨਾ ਕੁਛ ਡਿੱਗਦਾ ਹੀ ਰਹਿੰਦਾ। ਨਾ ਸਰਕਾਰ ਰੇਲਿੰਗ ਲਾਉਂਦੀ ਆ, ਇਹ ਨਾ ਸਰਕਾਰ ਇੱਥੇ ਕੋਈ ਮਿੱਟੀ ਦਾ ਡੋਲਾ ਲਾਉਂਦਾ, ਨਾ ਕੋਈ ਲੋਹੇ ਦਾ ਲਾਉਂਦਾ। ਇਹ ਆਮ ਜਨਤਾ ਦਾ ਕਹਿਣਾ ਕਿ ਲੀ- ਲੀਡਰ ਵੀ ਅੱਜ ਕੱਲ੍ਹ ਵੋਟਾਂ ਦੇ ਭੁੱਖੇ ਹੋ ਗਏ ਆ, ਆਪਣੀਆਂ ਵੋਟਾਂ ਦੀ ਭੁੱਖ ਲੂਟ ਕੋਲ। ਜਿਹੜਾ ਕੋਈ ਮੰਤਰੀ ਸੰਤਰੀ ਬਣ ਗਿਆ, ਕੋਈ ਪੁੱਛਦਾ ਨਹੀਂ ਮੁੜ ਕੇ। ਇਹ ਬਾਰ-ਬਾਰ ਇੱਥੇ ਹਰ ਹਫਤੇ, ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ, ਜਾਨੀ ਮਾਲੀ ਨੁਕਸਾਨ ਹੁੰਦਾ। ਜਿਸ ਔਰਤ ਦਾ ਬੰਦਾ ਮਰ ਜਾਂਦਾ, ਉਹਨੂੰ ਪੁੱਛ ਕੇ ਦੇਖੋ ਕਿ ਘਰ ਦਾ ਗੁਜ਼ਾਰਾ ਕਿੱਦਾਂ ਕਰਨਾ ਹੁੰਦਾ। ਤੇ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਕੀ ਪਤਾ ਗਰੀਬੀ ਦੀ ਹਾਲਤ ਵਿੱਚ ਕਿੱਦਾਂ ਤੇ ਟਾਈਮ ਪਾਸ ਕਰਨਾ ਹੁੰਦਾ ਵਾ। ਸੋ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਬਦਲਾਅ ਵਾਲੀ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਕਿਉਂ ਨਹੀਂ ਇੱਥੇ ਰੇ- ਰੇਲਿੰਗ ਲਾਈ ਜਾਂਦੀ, ਕਿਉਂ ਨਹੀਂ ਡੋਲਾ ਬੰਨ੍ਹਿਆ ਜਾਂਦਾ? ਅਸੀਂ ਬਾਰ-ਬਾਰ ਮ- ਸਰਕਾਰ ਦੇ ਵੀਡੀਓ ਪਤਾ ਨਹੀਂ ਕਿੰਨੀਆਂ ਕੁ ਪਾ ਚੁੱਕੇ ਆ, ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਉਹ ਬਦਲਾਅ ਯਾਰ ਤੁਸੀਂ ਸੁਆਹ ਦਾ ਕਰਨਾ, ਜਦ ਦੁਨੀਆ ਹੀ ਮਰ ਗਈ। ਇਹ ਦੁਨੀਆ ਨੂੰ ਬਚਾਓ, ਆ ਕੇ ਦੇਖੋ ਤਾਂ ਸਹੀ। ਇਹ ਗਰਾਊਂਡ ਦੇ ਨਾਲ ਜੁੜੋ, ਏਸੀ ਰੂਮਾਂ ਦੇ ਨਾਲ ਨਾ ਜੁੜੋ। ਇਹ ਜੇ ਤੁਸੀਂ ਦੁਬਾਰਾ ਸ- ਅ, ਆਉਣਾ ਚਾਹੁੰਦੇ ਆ, ਪਰ ਤੁਹਾਡੀ ਹੁਣ ਆਸ ਜਿਹੜੀ ਹੈ ਖਤਮ ਹੋ ਗਈ ਆ। ਤੁਸੀਂ ਜਨਤਾ ਦੀਆਂ ਅ, ਆਸਾਂ ਤੇ ਪੂਰੇ ਨਹੀਂ ਉਤਰੇ। ਆਹ ਯਾਰ ਕੋਈ ਹਾਲ ਆ ਤੁਹਾਡਾ? ਆਹ ਦਿਖਾ ਲਓ ਜੀ, ਆਹ ਦੇਖੋ ਤੇ ਇਹ ਆਹ ਨਹਿਰ ਇਹ ਤੋਂ ਵੀ ਅਜੇ ਦੋ ਫੁੱਟ ਨੀਵੀਂ ਆ। ਆਹ ਮੇਰੇ ਤੇ ਕੈਮਰਾ ਮਾਰੋ ਜੀ, ਆਹ ਦਿਖਾ ਲਓ ਕਿ ਆਹ ਹਾਲ ਹੈ ਤੇ ਦੁਨੀਆ ਬਚੇ ਕਿੱਦਾਂ? ਓਵਰਲੋਡ ਟਿੱਪਰ ਆਉਂਦੇ ਆ ਇੱਥੇ, ਕਿਸੇ ਅੱਧਿਆਂ ਦੇ ਨੰਬਰ ਨਹੀਂ ਹੁੰਦੇ। ਉਹ ਮੇਨ ਰੋਡਾਂ ਤੇ ਜਾਂਦੇ ਨਹੀਂ, ਆਪਣਾ ਟੋਲ ਟੈਕਸ ਬਚਾਉਣ ਮਾਰੇ ਇੱਧਰ ਆ ਜਾਂਦੇ ਆ। ਇਹ ਰੋਡ ਨਵਾਂ ਬਣਿਆ, ਇਹ ਵੀ ਟੁੱਟ ਜਾਣਾ ਥੋੜ੍ਹੇ ਤੇ ਚਿਰ ਦੇ ਵਿੱਚ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਜਲਦੀ ਤੇ ਰੇਲਿੰਗ ਲਾਈ ਜਾਵੇ, ਸਾਡੇ ਵੱਲੋਂ ਲੋਹੇ ਦੀ ਲਾਈ ਜਾਵੇ, ਸਾਡੇ ਵੱਲੋਂ ਮਿੱਟੀ ਦੀ ਲਾਈ ਜਾਵੇ, ਇਹ ਲੱਗਣੀ ਚਾਹੀਦੀ ਆ। ਤੇ ਆਓ ਮੈਂ ਤੁਹਾਨੂੰ ਬਾਕੀ ਹੋਰ ਲਾਈਵ ਤਸਵੀਰਾਂ ਦਿਖਾਵਾਂ। ਇਹ ਤੁਸੀਂ ਦੇਖ ਰਹੇ ਆ ਬਿਸਤ ਦੁਆਬਾ ਨਹਿਰ ਦੇ ਵਿੱਚ ਐਚ ਪੀ ਗੈਸ ਵਾਲਾ ਅ, ਟਰੱਕ ਡਿੱਗ ਪਿਆ। ਤੇ ਹੁਣ ਕੁਛ ਵਿੱਚ ਹੋਰ ਕੋਈ ਦਿਸਦਾ ਨਹੀਂ ਕਿ ਡਰਾਈਵਰ ਦਾ ਕਿਵੇਂ ਲੱਗਦਾ ਤਾਂ ਹੈ ਡਰਾਈਵਰ ਦਾ ਬਚਾਅ ਹੋ ਗਿਆ ਹੋਵੇਗਾ। ਉਹ ਉੱਪਰਲਾ ਸ਼ੀਸ਼ਾ ਟੁੱਟਿਆ ਵਾ। ਅਸੀਂ ਤਾਂ ਵਾਰ-ਵਾਰ ਦੁਹਾਈ ਪੈ ਪੈ ਕੇ ਥੱਕ ਗਏ ਕਿ ਨਹਿਰ ਦੇ ਨਾਲ ਰੇਲਿੰਗ ਲੱਗਣੀ ਚਾਹੀਦੀ ਹੈ ਜਾਂ ਮਿੱਟੀ ਲੱਗਣੀ ਚਾਹੀਦੀ ਜਾਂ ਲੋਹਾ ਲੱਗਣਾ ਚਾਹੀਦਾ। ਇਹ ਇਹ ਗੁੰਗੀ ਬੋਲੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਹੁਣ ਲੀਡਰ ਨੱਠਿਆਂ ਨੇ ਆਉਣਾ ਜਾਂ ਹੋਰ ਕਿਸੇ ਨੇ ਆਉਣਾ, ਜਾਂ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਵਾ। ਅਹ ਮੈਂ ਤੁਹਾਨੂੰ ਨੰਬਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜੀ। ਤੇ ਇਹਦਾ ਨੰਬਰ ਹੈਗਾ P B zero eight P B zero ਅੱਠ B P ਅਠੱਤੀ ਨੱਬੇ ਇਹ ਗੱਡੀ ਦਾ ਨੰਬਰ ਵਾ। ਆਓ ਮੈਂ ਇਹ ਦਿਖਾਲਦਾ ਕਿ ਇਹ ਡਿੱਗੀ ਕਿੱਦਾਂ ਵਾ। ਇਹ ਇੱਥੋਂ ਚੜੀ ਆ ਜੀ, ਆ ਤੁਸੀਂ ਚਿੱਟੀ ਪੱਟੀ ਦੇਖਦੇ ਆ, ਇਹ ਖੱਬੇ ਪਾਸੇ ਆ ਗਈ ਆ। ਆ ਨਹਿਰ ਦੇ ਬਿਲਕੁਲ, ਬਿਸਤ ਦੁਆਬਾ ਨਹਿਰ ਦੇ ਆ ਬਿਲਕੁਲ ਕੰਢੇ ਦੇ ਬਰਾਬਰ ਆ ਗਈ ਆ। ਆ ਇੱਕ ਪੱਥਰ ਪਿਆ, ਇਹਦੇ ਨਾਲ ਰੁਕ ਗਈ ਆ। ਆ ਫੇਰ ਵੀ ਹੋ ਸਕਦਾ ਗੱਡੀ ਸਪੀਡ ਵਿੱਚ ਵੀ ਹੋ ਸਕਦੀ ਆ। ਦੇਖੀ ਜਾ ਤੁਸੀਂ, ਆ ਜਾਂਦੀ ਜਾਂਦੀ ਇੱਥੋਂ ਫਿਰ ਗੱਡੀ ਦੇ ਵਿੱਚ ਆ ਚਿੱਟੀ ਪੱਟੀ ਆ, ਆ ਨਾਲੇ ਟੋਆ ਪੱਟ, ਇੱਥੋਂ ਗੱਡੀ ਵਿੱਚ ਜਾ ਡਿੱਗਦੀ ਆ। ਅਸੀਂ ਤਾਂ ਕਹਿ ਕਹਿ ਥੱਕ ਗਏ, ਕਿਤੇ ਰੋਲਿੰਗ ਲੱਗਣੀ ਜੇ ਮਿੱਟੀ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਆਪਣਾ ਜੀ?
ਜੁੱਧਵੀਰ ਸਿੰਘ ਅੰਕਲ ਜੀ।
ਕਿਹੜਾ ਪਿੰਡ ਹੈ ਜੀ?
ਅਜਨੋਹਾ ਅੰਕਲ ਜੀ।
ਇਹ ਇਹ ਸਰਕਾਰ ਤੋਂ ਕੋਈ ਮੰਗ ਕਰਦੇ ਆ ਜਿੱਦਾਂ ਐਕਸੀਡੈਂਟ ਹੁੰਦੇ ਆ?
ਹਾਂਜੀ ਹਾਂਜੀ ਅੰਕਲ ਜੀ, ਆ ਨਾਲ ਰੇਲਿੰਗ ਲੱਗਣੀ ਚਾਹੀਦੀ ਆ ਸਾਰੇ ਇਹਨਾਂ ਨੇ।
ਹਾਂ, ਜਿਵੇਂ ਆ ਲੋਹਾ ਲੱਗਾ ਜਾਂ ਲੋਹਾ ਲੱਗ ਜਾਂ ਮਿੱਟੀ ਲੱਗ ਜਾਵੇ।
ਹਾਂਜੀ ਹਾਂਜੀ।
ਹਾਂਜੀ, ਆਪ ਵੀ ਕਰਦੇ ਕੋਈ?
ਹਾਂਜੀ, ਆ ਲੱਗਣੇ ਚਾਹੀਦੇ ਆ ਸਾਈਡਾਂ ਤੇ, ਐਕਸੀਡੈਂਟ ਬਹੁਤ ਹੁੰਦੇ ਆ।
ਥੋੜੇ
ਠੀਕ ਹੈ ਜੀ।
ਗੱਡੀਆਂ ਰੁੜੀਆਂ ਜੀ ਅੱਜ।
ਦਿਨ ਦਸ ਪੰਦਰਾਂ ਦਿਨ ਪਹਿਲਾਂ ਵੀ ਜੀ ਗੱਡੀ ਡਿੱਗੀ ਸੀ ਇੱਕ।
ਅੱਛਾ ਜੀ,
ਹਾਂਜੀ ਹਾਂਜੀ, ਅੱਜ ਫੇਰ ਟਰੱਕ ਡਿੱਗ ਗਿਆ।
ਠੀਕ ਹੈ ਜੀ।
ਲੱਗਣੀ ਚਾਹੀਦੀ ਜੀ ਇੱਥੇ।
ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਸੁਖਪ੍ਰੀਤ ਸਿੰਘ ਜੀ।
ਇਹ ਕਿੱਥੋਂ ਆਏ ਜੀ ਆਪਾਂ?
ਅਸੀਂ ਉਹ ਪਾਂਸਟਾ ਪਿੰਡ ਹੈ ਮੇਰਾ।
ਅੱਛਾ ਜੀ, ਇਹ ਜਿੱਦਾਂ ਸੜਕ ਤੇ ਕੋਈ ਰੋਕਣੀ ਟੋਕਣੀ, ਸੜਕ ਉੱਚੀ ਆ, ਨਹਿਰ ਨੀਵੀਂ, ਆਏ ਦਿਨ ਗੱਡੀਆਂ ਡਿੱਗਦੀਆਂ ਰਹਿੰਦੀਆਂ, ਸਰਕਾਰ ਤੋਂ ਕੀ ਮੰਗ ਕਰਦੇ ਆ ਜੀ?
ਹਾਂਜੀ। ਸਰਕਾਰ ਤੋਂ ਇਹ ਮੰਗ ਕਰਦੇ ਜੀ, ਇੱਥੇ ਮਿੱਟੀ ਲੱਗਣੀ ਚਾਹੀਦੀ ਆ, ਗ- ਰੇਲਿੰਗ ਲੱਗਣੀ ਚਾਹੀਦੀ, ਨਾਲ ਸੇਫਟੀ ਹੋਣੀ ਚਾਹੀਦੀ ਆ। ਆਏ ਦਿਨ ਕੋਈ ਨਾ ਕੋਈ ਗੱਡੀ ਵਿੱਚ ਡਿੱਗੀ ਰਹਿੰਦੀ ਆ।
ਠੀਕ ਠੀਕ ਹੈ, thank you.
ਹਾਂਜੀ।
ਸਰਦਾਰ ਜੀ ਸਤਿ ਸ੍ਰੀ ਅਕਾਲ ਜੀ, ਇਹ ਆਪਣਾ ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੇਰਾ ਡਾਕਟਰ ਜਸਵੀਰ ਸਿੰਘ ਅਜਨੋਹਾ ਜੀ।
ਇਹ ਇਹ ਕੋਈ ਸਰਕਾਰ ਤੋਂ ਮੰਗ ਕਰਦੇ ਆ ਜੀ, ਆਏ ਦਿਨ ਗੱਡੀਆਂ ਡਿੱਗਦੀਆਂ ਹੀ ਰਹਿੰਦੀਆਂ ਇੱਥੇ ਨਹਿਰ ਦੇ ਵਿੱਚ।
ਇਹ ਦੇਖੋ ਜੀ, ਪਹਿਲਾਂ ਇੱਕ ਥਾਰ ਡਿੱਗੀ ਸੀ ਪਾਂਸਟੇ ਲਾਗੇ, ਉਸ ਤੋਂ ਬਾਅਦ ਹੋਰ ਵੀ ਕਿੰਨੇ ਹਾਦਸੇ ਹੋਏ ਆ।
ਹਾਂਜੀ ਹਾਂਜੀ ਹਾਂਜੀ,
ਵਾਰ-ਵਾਰ ਗਵਰਨਮੈਂਟ ਤੋਂ ਮੰਗ ਕਰ ਰਿਹਾ, ਪਰ ਹਜੇ ਤੱਕ ਰੇਲਿੰਗ ਨਹੀਂ ਲੱਗ ਰਹੀ।
ਠੀਕ ਹੈ ਜੀ।
ਬਹੁਤ ਨੁਕਸਾਨ ਸਾਡਾ ਡੇਲੀ ਦਾ ਹੋ ਰਿਹਾ ਆ। ਇੱਧਰ ਨੂੰ ਆਉਣ ਨੂੰ ਲੋਕਾਂ ਦਾ ਮਨ ਨਹੀਂ ਕਰ ਰਿਹਾ ਜਿਸ ਹਿਸਾਬ ਹੋ ਰਿਹਾ ਹੈ ਨਾ।
ਹਾਂਜੀ, ਠੀਕ ਹੈ ਜੀ।
ਤੇ ਗਵਰਨਮੈਂਟ ਪਤਾ ਨਹੀਂ ਕਿਉਂ ਉਹਨੂੰ ਧਿਆਨ ਇਸ ਪਾਸੇ ਦੇ ਰਹੀ। ਅਸੀਂ ਤਾਂ
ਲੋਕਲ ਐਮਐਲਏ ਐਮਪੀ ਨੂੰ ਕੁਝ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਇਹ ਤਾਂ ਡੇਲੀ ਉਹ ਵੀ ਇੱਥੇ ਲੰਘਦੇ ਆ, ਇਹਨਾਂ ਤੇ ਜਾ ਰਹੇ ਆ, ਪਰ ਉਹਨਾਂ ਨੂੰ ਵੀ ਚਾਹੀਦਾ ਨਾ ਇਹ ਚੀਜ਼ ਕਰਨਾ।
ਠੀਕ, ਹਾਂਜੀ,
ਹਾਂਜੀ, ਇਸ ਵੱਲ ਧਿਆਨ ਨਹੀਂ ਦੇ ਰਹੇ ਕੋਈ ਵੀ।
ਠੀਕ ਹੈ, thank you. ਹਾਂਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੌਨਸਨ ਜੀ, ਮੈਂ ਖੈੜ ਅਛਰਵਾਲ ਤੋਂ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ? ਅੱਛਾ, ਕੋਈ ਸਰਕਾਰ ਤੋਂ ਮੰਗ ਕਰਦੇ ਜੀ?
ਮੰਗ ਇਹ ਜੀ ਰੇਲਿੰਗ, ਅਸੀਂ ਕਹਿੰਦੇ ਜੀ ਰੇਲਿੰਗ ਦਾ ਕੰਮ ਹੋਏ ਵੀ ਵਧੀਆ ਗੱਲ ਹੈ ਜੀ।
ਠੀਕ ਹੈ, thank you.
ਥੋੜੇ ਦਿਨ ਪਹਿਲਾਂ ਐਕਟਿਵਾ ਡਿੱਗੀ ਹੈ ਜੀ, ਪਿੱਛੇ ਗੜ੍ਹਸ਼ੰਕਰ ਕੋ ਆਲਟੋ ਡਿੱਗੀ ਦੋ ਦਿਨ ਪਹਿਲਾਂ, ਥੋੜੇ ਦਿਨ ਪਹਿਲਾਂ ਥਾਰ ਡਿੱਗੀ ਹੈ, ਹੁਣ ਸੈਂਟਰ ਨਾਲ ਭਰੀ ਗੱਡੀ ਡਿੱਗ ਗਈ ਹੈ ਜੀ।
ਹਾਂਜੀ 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 ਹਾਂਜੀ,
ਡਰਾਈਵਰ ਦਾ ਬਚਾਅ ਹੋ ਗਿਆ, ਫਿਰ ਵੀ ਬਹੁਤ ਧੰਨਵਾਦ ਹੈ ਜੀ ਮਾਲਕ ਦਾ। ਦੇਖੋ ਜੀ, ਦਿਨ ਪਰ ਦਿਨ ਨੁਕਸਾਨ ਹੋ ਰਿਹਾ ਹੈ।
ਠੀਕ ਹੈ, ਧੰਨਵਾਦ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਰਜਿੰਦਰ ਕੁਮਾਰ ਜੀ।
ਇਹ ਕੋਈ ਸਰਕਾਰ ਤੋਂ ਮੰਗ ਕਰਦੇ ਆ? ਆਏ ਦਿਨ ਗੱਡੀਆਂ ਬਿਸਤ ਦੁਆਬਾ ਨਹਿਰ 'ਚ ਡਿੱਗੀਆਂ ਰਹਿੰਦੀਆਂ।
ਸਰਕਾਰ ਤੋਂ ਮੰਗ ਇਹੀ ਹੈ ਜੀ, ਇੱਥੇ ਹਰ ਵੇਲੇ ਵਾਕਾ ਗੱਡੀਆਂ ਡਿੱਗਦੀਆਂ, ਬੰਦਿਆਂ ਦੀਆਂ ਜਾਨਾਂ ਜਾਂਦੀਆਂ, ਇੱਥੇ ਸੇਫਟੀ ਹੈ ਨਹੀਂ ਕੋਈ ਨਹਿਰ ਦੇ ਆਲੇ ਦੁਆਲੇ।
ਠੀਕ ਹੈ ਜੀ,
ਕਿ ਕਿੰਨੇ ਬੰਦੇ ਇੱਥੇ ਮਰ ਗਏ ਅੱਜ ਤੱਕ ਇਹਦਾ ਕੋਈ ਗਿਣਤੀ ਨਹੀਂ ਹੈਗੀ।
ਠੀਕ ਹੈ ਜੀ,
ਕਿ ਸਰਕਾਰ ਨੂੰ ਚਾਹੀਦਾ ਇਹਦੀ ਆਲੇ ਦੁਆਲੇ ਸਾਰਾ ਜੋ ਵੀ ਇਹਦੀ ਪ੍ਰਬੰਧ ਕੀਤਾ ਜਾਣਾ ਚਾਹੀਦਾ, ਬੰਦਿਆਂ ਦੀ ਜਾਨ ਤਾਂ ਨਾ ਜਾਵੇ।
Thank you. Sat Sri ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਚਰਨ ਹੈ ਜੀ।
ਇਹ ਕਿਹੜਾ ਪਿੰਡ ਹੈ ਜੀ?
ਅਜਨੋਹਾ ਜੀ।
ਇਹ ਕੀ ਸਰਕਾਰ ਤੋਂ ਮੰਗ ਕਰਦੇ ਤੁਸੀਂ? ਤਾਂ ਬਿਸਤ ਦੁਆਬਾ ਨਹਿਰ ਦੇ ਬਿਲਕੁਲ ਲਾਗੇ ਪਿੰਡ ਆ, ਆਏ ਦਿਨ ਐਕਸੀਡੈਂਟ ਹੁੰਦੇ ਰਹਿੰਦੇ ਆ, ਇਹ ਕੀ ਸਰਕਾਰ ਤੋਂ ਮੰਗ ਕਰਦੇ ਆ?
ਸਰਕਾਰਾਂ ਤੋਂ ਤਾਂ ਇਹੀ ਮੰਗ ਹੈ ਜੀ, ਜੇ ਆਪਾਂ ਜਿੱਦਾਂ ਮੰਨ ਲਓ ਆ ਬੈਰੀਅਰ ਲਾਏ ਤਾਂ ਪੂਰੇ ਲੱਗਣੇ ਚਾਹੀਦੇ, ਜਾਣੀ ਮੰਨ ਲਓ ਕੋਰਟ ਵੱਲੋਂ ਆਉਂਦਿਆਂ ਨੂੰ ਬੰਦੇ ਨੂੰ ਪੂਰਾ ਡਰ ਲੱਗਦਾ ਜੀ।
ਹਾਂਜੀ, ਠੀਕ ਹੈ, thank you. ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਹੈ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਈਸਪੁਰ ਤੋਂ ਜੀ।
ਇਹ ਕੀ ਸਰਕਾਰ ਤੋਂ ਮੰਗ ਕਰਦੇ ਰਹਿੰਦੇ ਆ? ਆਏ ਦਿਨ ਇੱਥੇ ਬਿਸਤ ਦੁਆਬਾ ਨਹਿਰ ਵਿੱਚ ਐਕਸੀਡੈਂਟ ਹੁੰਦੇ, ਗੱਡੀਆਂ ਵਿੱਚ ਡਿੱਗਦੀ ਰਹਿੰਦੀਆਂ, ਕੀ ਸਰਕਾਰ ਤੋਂ ਮੰਗ?
ਹਾਂਜੀ, ਤੇ ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਇੱਥੇ ਸਾਡੇ ਸੜਕ ਉੱਚੀ ਹੋ ਗਈ ਉਹ ਸਾਡਾ ਰੋਡ ਬਣਨ ਨਾਲ, ਤੇ ਇੱਥੇ ਰੈਲਿੰਗ ਲੱਗਣੀ ਚਾਹੀਦੀ ਹੈ। ਜਿੱਦਾਂ ਹੁਣ ਇੱਥੇ ਗੱਡੀਆਂ ਕੋਈ ਨਾ ਕੋਈ ਡਿੱਗੀਆਂ ਰਹਿੰਦੀਆਂ, ਕਦੀ ਕੋਈ ਡਿੱਗ ਜਾਂਦੀ, ਕੋਈ ਕੋਈ ਡਿੱਗ ਜਾਂਦੀ ਆ।
ਹਾਂਜੀ, ਠੀਕ ਹੈ ਜੀ,
ਹਾਂ, ਰੋਡ ਛੋਟਾ ਆ ਕਰਕੇ ਐਕਸੀਡੈਂਟ ਹੁੰਦੇ ਰਹਿੰਦੇ ਇੱਥੇ।
ਠੀਕ ਹੈ, thank you ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਸਰ।
ਕੀ ਨਾਂ ਜੀ ਆਪਣਾ?
ਮਨਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ?
ਮਾਨਾ।
ਇਹ ਸਰਕਾਰ ਤੋਂ ਮੰਗ ਕਰਦੇ ਜੀ, ਆਏ ਦਿਨ ਇੱਥੇ ਗੱਡੀਆਂ ਡਿੱਗੀਆਂ ਰਹਿੰਦੀਆਂ ਨਹਿਰ ਦੇ ਵਿੱਚ, ਜਾਨੀ ਮਾਲੀ ਲੱਗ।
ਰੇਲਿੰਗ ਹੋਣੀ ਚਾਹੀਦੀ ਆ ਜੀ ਨਾਲ ਸੇਫਟੀ ਵਾਸਤੇ ਲੋਕਾਂ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ, thank you.
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਕੀ ਨਾਂ ਆਪਣਾ?
ਸੁਰਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਭਰਮ ਜ਼ਿਆਦਾ।
ਸਰਕਾਰ ਤੋਂ ਕੋਈ ਮੰਗ ਕਰਦੇ ਆ ਕਿ ਬਿਸਤ ਦੁਆਬਾ ਨਹਿਰ 'ਚ ਆਏ ਦਿਨ ਗੱਡੀਆਂ ਡਿੱਗਦੀਆਂ ਨੇ, ਜਾਨੀ ਮਾ- ਅ, ਜਾਨੀ ਔਰ ਮਾਲੀ ਨੁਕਸਾਨ ਬਹੁਤ ਹੁੰਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਓਏ ਸੜਕ ਛੋਟੀ ਆ, ਇੱਥੇ ਵੱਡੇ ਵੱਡੇ ਟਰਾਲੇ ਚੱਲਦੇ ਆ ਜੀ, ਤੇ ਆਪ ਹੀ ਐਕਸੀਡੈਂਟ ਹੋਣੇ ਜੀ।
ਹਾਂਜੀ, ਠੀਕ ਹੈ ਜੀ, thank ਵੀਰ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਜੋਗਾ ਸਿੰਘ।
ਕਿਹੜਾ ਪਿੰਡ ਹੈ ਜੀ?
ਅਜਨੋਹਾ ਜੀ।
ਇਹ ਤੁਸੀਂ ਲੋਕਲ ਆ, ਅ, ਬਿਸਤ ਦੁਆਬਾ ਨਹਿਰ ਦੇ ਕ- ਐ ਬਿਲਕੁਲ ਕੰਢੇ ਤੇ ਤੁਹਾਡਾ ਪਿੰਡ ਆ, ਆਏ ਦਿਨ ਇੱਥੇ ਗੱਡੀਆਂ ਡਿੱਗਦੀਆਂ, ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਸਰਕਾਰ ਤੋਂ ਕੀ ਮੰਗ ਕਰਦੇ ਆ?
ਅਸੀਂ ਤਾਂ ਜੀ ਕਹਿੰਦੇ ਹਾਂ ਰੇਲਿੰਗ ਲੱਗਣੀ ਚਾਹੀਦੀ ਹੈ।
ਠੀਕ ਹੈ ਜੀ, ਤਾਂ ਜਿਹੜਾ ਨੁਕਸਾਨ ਰੋਕਿਆ ਜਾ ਸਕੇ ਜੀ। ਬਾਬੂ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਂ ਜੀ ਆਪਣਾ?
ਆਪਣਾ ਨਾਮ ਕਿਸ਼ਨ ਚੰਦ ਹੈ, ਭਾਗੋ ਵਾਲੇ ਹੈਗੇ ਜੀ।
ਇਹ ਕਿੱਥੋਂ ਆਏ ਆ? ਕੀ ਸਰਕਾਰ ਤੋਂ ਮੰਗ ਕਰਦੇ ਆ? ਆਏ ਦਿਨ ਗੱਡੀਆਂ ਡਿੱਗਦੀਆਂ।
ਅਸੀਂ ਸਰਕਾਰ ਤੋਂ ਆਏ ਦਿਨ ਗੱਡੀਆਂ ਲੰਘਦੀਆਂ ਹੈਗੀਆਂ ਜੀ, ਗੌਰਮੈਂਟ ਕੋਲੋਂ ਸਾਡੀ ਮੰਗ ਇਹ ਹੈਗੀ ਉੱਥੋਂ ਚਾਹੇ ਲੋਹੇ ਦੀ ਹੋਵੇ, ਚਾਹੇ ਜਿੱਦਾਂ ਦੀ ਵੀ ਹੋਵੇ, ਤੇ ਰੋਲਿੰਗ ਲੱਗਣਾ ਚਾਹੀਦੀ ਤਾਂ ਕਿ ਸਭ ਦਾ ਇਹਦੇ ਵਿੱਚ ਫਾਇਦਾ ਹੋਵੇ ਜੀ।
ਠੀਕ ਹੈ, thank. Sat Sri ਅਕਾਲ ਜੀ।
ਇੱਧਰ ਇੱਧਰ ਇੱਧਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਂ ਜੀ?
ਆਪਣਾ ਨਵਜੋਤ ਸਿੰਘ ਜੀ ਨਾਮ ਜੀ।
ਇਹ ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਜਲੰਧਰ ਤੋਂ ਜੀ।
ਠੀਕ ਆ, ਕੀ ਸਰਕਾਰ ਤੋਂ ਮੰਗ ਕਰਦੇ ਆ? ਆਏ ਦਿਨ ਇੱਥੇ ਗ- ਗੱਡੀਆਂ ਨਹਿਰ 'ਚ ਡਿੱਗਦੀਆਂ ਰਹਿੰਦੀਆਂ।
ਇਹ ਰੇਲਿੰਗ ਜੋ ਜ਼ਰੂਰੀ ਹੈ ਜੀ, ਰੇਲਿੰਗ ਰੇਲਿੰਗ ਬਹੁਤ ਜ਼ਰੂਰੀ ਹੈ ਲਾਉਣੀ, ਤੇ ਉਧਰ ਵੀ ਲੱਗੀ ਹੈ, ਇੱਥੇ ਵੀ ਲੱਗੀ ਚਾਹੀਦੀ, ਚਾਂਸ ਬਹੁਤ ਜ਼ਿਆਦਾ ਹੁੰਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, Thank you.
ਹਾਂਜੀ ਹਾਂਜੀ।
ਗੱਲ ਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ। ਕੇਵਲ ਸਿੰਘ ਜੀ।
ਇਹ ਤੁਸੀਂ ਗੱਡੀ ਲੈ ਕੇ ਕਿੱਥੋਂ ਆ ਰਹੇ ਸੀ?
ਅਸੀਂ ਬੰਗਿਆਂ ਤੋਂ ਆ ਰਹੇ ਹਾਂ।
ਇਹ ਕਿੱਧਰ ਨੂੰ ਜਾ ਰਹੇ ਸੀ?
ਇਹ ਜਾ ਰਹੇ ਸੀ ਜੀ ਹੁਸ਼ਿਆਰਪੁਰ ਨੂੰ।
ਇਹ ਜਦੋਂ ਗੱਡੀ ਇਹ ਤੁਹਾਡੀ ਨਹਿਰ 'ਚ ਡਿੱਗਣ ਦਾ ਕਾਰਨ ਕੀ ਹੋਇਆ?
ਇਹ ਨਹਿਰ ਤੇ ਡਿੱਗਣ ਦਾ ਕਾਰਨ ਇਹ ਹੋਇਆ ਵੀ ਇੱਧਰ ਇੱਕ ਗੱਡੀ ਆ ਰਹੀ ਸੀ, ਉਹ ਗੱਡੀ ਮੈਂ ਫਿਰ ਥੋੜ੍ਹੀ ਐ ਨੂੰ ਦਬਾਈ, ਇਹ ਮਿੱਟੀ ਖਰਾਬ ਸੀ।
ਹਾਂਜੀ ਹਾਂਜੀ, ਆ ਬੰਦ ਕਰੀ ਜਾ ਮੋਟਰ।
ਮਿੱਟੀ ਕੱਚੀ ਸੀ ਇਹ।
ਹਾਂਜੀ।
ਇਹਦੇ ਤੇ ਗੱਡੀ ਦਾ ਕੰਟਰੋਲ ਨਹੀਂ ਹੋਇਆ।
ਹਾਂਜੀ।
ਉਹ ਖਿੱਚਦੀ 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 ਇਹਦੇ ਵਿੱਚ।
ਨਹੀਂ, ਉਹ ਥੋ- ਜਦੋਂ ਪਰਿਓ ਲੱਗਦੀ ਉੱਥੇ ਤਾਂ ਕੰਟਰੋਲ 'ਚ ਹੀ ਸੀ ਗੱਡੀ, ਥੋੜੀ ਜਿਹੀ ਸਪੀਡ ਜ਼ਿਆਦਾ ਸੀ ਤੁਹਾਡੀ।
ਹਾਂ, ਸਪੀਡ ਆ
ਹੈ ਜੀ?
ਨਹੀਂ, ਸਪੀਡ ਤਾਂ ਨਾਰਮਲ ਸੀਗੀ ਇਹਨਾਂ ਦੀ,
ਸਪੀਡ ਦੇ ਵਿੱਚ
ਅੱਛਾ ਜੀ, ਅੱਛਾ ਜੀ, ਠੀਕ ਆ,
ਨਾਰਮਲ ਸਪੀਡ ਸੀਗੀ, ਮੇਰੇ ਅੱਗੇ ਅੱਗੇ ਆ ਰਿਹਾ ਸੀ।
ਨਾਰਮਲ।
ਠੀਕ ਆ ਜੀ।
ਮਿੱਟੀ ਕੱਚੀ ਹੋਣ ਕਰਕੇ ਨਾ, ਕੱਚੀ ਹੋਣ ਕਰਕੇ ਮਿੱਟੀ, ਤਾਂ ਕਰਕੇ ਗੱਡੀ ਸਲਿੱਪ
ਤਾਂ ਮਿੱਟੀ ਬੈਠ ਗਈ ਹੈ ਜੀ ਸਾਰੀ ਇੱਕੋ ਵਾਰੀ ਗੱਡੀ।
ਮਿੱਟੀ ਦੇ
ਹੋਈ ਆ।
ਅੱਛਾ ਜੀ।
ਥੱਲੇ ਆਇਆ ਮੈਂ
ਤੁਹਾ- ਤੁਹਾਡੇ ਸੱਟ ਕਿੱਥੇ ਲੱਗੀ ਤਾਂ ਮਾੜਾ ਦਿਖਾਓ ਤਾਂ।
ਨਾਰਮਲ।
ਸੱਟ ਮੇਰੇ।
ਅੱਛਾ, ਬਾਂਹ ਤਾਂ ਬਚ ਗਈ ਹੈ ਜੀ।
ਹਾਂਜੀ।
ਆ ਇੱਕ ਆ ਅੱਖ ਤੇ ਲੱਗੀ ਹੈ ਜੀ। ਚਲੋ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਆ ਕਿ ਲੋਹਾ ਤਾਂ ਸਿੱਧਾ ਹੋ ਜਾਊਗਾ। ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਇਹ ਨਹਿਰ ਬਾਰੇ ਕਿ ਆਏ ਦਿਨ ਗੱਡੀਆਂ ਇੱਥੇ ਡਿੱਗਦੀਆਂ ਹੀ ਰਹਿੰਦੀਆਂ?
ਆਹ ਦੇਖੋ, ਜੰਗਲਾਤ ਵਾਲੇ ਕਿੰਨੇ ਦਰਖਤ ਲੱਗੇ, ਸਾਰੇ ਰੋਡ ਦੇ ਉੱਪਰ ਆ ਰਹੇ ਆ, ਦੋ ਗੱਡੀਆਂ ਪਾਸ ਨਹੀਂ ਹੁੰਦੀਆਂ।
ਹਾਂਜੀ। ਹਾਂਜੀ।
ਮਿੱਟੀ ਸਾਈਡਾਂ ਤੇ ਕੱਚੀ ਆ ਨਹਿਰ ਦੇ, ਇੱਥੇ ਕੋਈ ਜੰਗਲਾ ਨਹੀਂ ਹੈਗਾ।
ਹਾਂਜੀ।
ਗੱਡੀ ਥੋੜੀ ਸਾਈਡ ਦਬਾਈ, ਮਿੱਟੀ ਕੱਚੀ ਸੀਗੀ, ਉਹ ਗੱਡੀ ਸਾਰੀ ਇੱਕ ਸਾਈਡ ਨੂੰ ਟੇਢੀ ਹੋ ਗਈ,
ਹਾਂਜੀ। ਠੀਕ ਹੈ ਜੀ।
ਟਿੱਪਰ ਸੀ ਜਿਹੜਾ ਮੋਹਲਾ ਟਿੱਪਰ ਸੀ।
ਕੰਟਰੋਲ ਤੋਂ ਬਾਹਰ ਹੋ ਗਈ।
ਹਾਂਜੀ।
ਹਾਂਜੀ, ਟਿੱਪਰ ਨੇ ਥੋੜੀ ਜਿਹੀ ਸਾਈਡ ਦਬਾਈ, ਥੋੜੀ ਜਿਹੀ ਇਹਨਾਂ ਨੇ ਸਾਈਡ ਦਬਾਈ, ਕੱਚੇ ਆਈ ਗੱਡੀ ਤਾਂ ਸਾਰੀ ਮਿੱਟੀ ਪੋਲੀ ਆ, ਉਹ ਸਾਰੀ ਗੱਡੀ ਨਹਿਰ ਦੇ ਵਿੱਚ ਚਲ ਗਈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬੰਦਾ ਅਸੀਂ
ਦੇਖੋ, ਜਿੰਨੇ ਵੀ ਗੱਡੀ ਨੂੰ ਰਾਹ ਹੀ ਨਹੀਂ ਦਿੰਦੇ ਉਹ।
ਆਪਣਾ ਨਾਂ ਕੀ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ, ਪਿੰਡ ਮੇਰਾ ਅਜਨੋਹਾ ਜੀ।
ਅੱਛਾ ਜੀ।
ਜਿੰਨੇ ਟਿੱਪਰ ਆਉਂਦੇ ਆ, ਫੁੱਲ ਸਪੀਡ ਨਾਲ ਆਉਂਦੇ ਆ, ਬਿਲਕੁਲ ਸਾਈਡ ਤੇ ਨਹੀਂ ਚੱਲਦੇ ਉਹ।
ਠੀਕ ਹੈ ਜੀ।
ਸੈਂਟਰ ਚੱਲਦੇ ਆ, ਦਰਖਤ ਕਰਕੇ ਛੋਟੀਆਂ ਗੱਡੀਆਂ ਆਉਂਦੇ ਨੂੰ ਸਾਈਡਾਂ ਮਾਰ ਕੇ ਚੱਕ ਚੱਕ ਕੇ ਸਿੱਟਦੇ ਆ ਉਹ।
ਠੀਕ ਹੈ ਜੀ।
ਇਹਨਾਂ ਨੂੰ ਪਾਬੰਦੀ ਲੱਗਣੀ ਚਾਹੀਦੀ, ਨਹੀਂ ਚੜ੍ਹਨੇ ਚਾਹੀਦੇ ਨਹਿਰ ਤੇ।
ਇਹ ਉਹ ਓਵਰਲੋਡ ਚੱਲਦੇ ਆ।
ਓਵਰਲੋਡ ਚੱਲਦੇ ਆ, ਕੋਈ ਚੈੱਕ ਨਹੀਂ ਕਰਦਾ ਇਹਨਾਂ ਨੂੰ।
ਹਾਂਜੀ ਹਾਂਜੀ।
ਓਵਰਲੋਡ ਚੱਲਦੇ, ਓਵਰ ਸਪੀਡ ਚੱਲਦੇ ਆ ਔਰ ਆਪਣੀ ਪੂਰੀ ਸਾਈਡ ਤੇ ਨਹੀਂ ਚੱਲਦੇ ਦਰਖਤ।
ਠੀਕ ਹੈ ਜੀ। ਹਾਂਜੀ। ਆ ਟਿੱਪਰਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਟਿੱਪਰ ਫੁੱਲ ਭਰਿਆ ਆਉਂਦੇ, ਓਵਰਲੋਡ ਆਉਂਦੇ, ਕੋਈ ਚੈੱਕ ਨਹੀਂ ਕਰਦਾ ਜੀ। ਬਿਲਕੁਲ ਸੈਂਟਰ ਚੱਲਦੇ, ਸਾਈਡ ਦੇ ਕੇ ਚੱਲਦੇ ਨਹੀਂ।
ਠੀਕ ਹੈ ਜੀ।
ਪਤਾ ਨਹੀਂ ਕਿਹੜੇ ਮੰਤਰੀਆਂ ਦੇ, ਕਿਹੜੇ ਬੜੇ ਲੋਕਾਂ ਦੇ ਟਿੱਪਰ ਆ, ਕਿਹਨਾਂ ਚਕਾਦੇ ਨਹੀਂ, ਕੋਈ ਚੈੱਕ ਕਰਦਾ ਇਹਨਾਂ ਨੂੰ।
ਅੱਧਿਆਂ ਦੇ ਤਾਂ ਜੀ ਨ- ਅੱਧਿਆਂ ਦੇ ਤਾਂ ਨੰਬਰ ਨਹੀਂ ਹੁੰਦੇ ਜੀ ਉਹਨਾਂ ਦੇ ਉੱਤੇ।
ਨਹੀਂ ਤੇ ਰੋਜ਼ ਇੱਥੇ ਲੋਕਾਂ ਦੀ ਅਹ, ਗੱਡੀਆਂ ਨਹਿਰ 'ਚ ਡਿੱਗਦੀਆਂ ਉਹ ਕਰਕੇ। ਨੰਬਰਾਂ ਸਾਨੂੰ ਨਹੀਂ ਪਤਾ, ਨਹੀਂ ਪਤਾ, ਪਰ ਚੱਲਦੇ ਸੈਂਟਰ 'ਚ ਆ ਸੜਕ ਦੇ ਉਹ।
ਹਾਂਜੀ। ਹਾਂਜੀ।
ਨੰਬਰ ਨਹੀਂ ਹੁੰਦੇ,
ਹਾਂਜੀ।
ਓਵਰਲੋਡ ਚੱਲਦੇ, ਓਵਰ ਸਪੀਡ ਚੱਲਦੇ ਆ।
ਟੂਲ ਬਚ
ਠੀਕ ਹੈ ਜੀ।
ਟੂਲ ਬਚਾਉਣ ਕਰਕੇ ਸ਼ਾਰਟਕਟ ਆਉਂਦੇ ਆ ਜੀ।
ਛੋਟੀਆਂ ਗੱਡੀਆਂ ਨੂੰ ਸਾਈਡ ਮਾਰ ਕੇ ਪਿੱਛੇ ਸਿੱਟੀ ਜਾਂਦੇ, ਜੰਗਲਾ ਕਿਤੇ ਰੇਲਿੰਗ ਕਿਤੇ ਨਹੀਂ ਲੱਗੀ ਉਹ।
ਹਾਂਜੀ।
ਲੋਕਾਂ ਦਾ ਨੁਕਸਾਨ ਹੋ, ਜਾਨੀ ਮਾਲੀ ਨੁਕਸਾਨ ਹੋ ਰਿਹਾ।
ਹਾਂਜੀ।
ਇੱਕ ਮਹੀਨਾ ਪਹਿਲਾਂ ਮਾਈ ਪੱਟੀ ਪੁਲ ਤੇ ਐਕਸੀਡੈਂਟ ਹੋਇਆ, ਸਾਡੇ ਪਿੰਡ ਜਾਣੀ ਥਾਂ ਹੀ ਮਰ ਗਈ ਉੱਥੇ ਹੀ।
ਹਾਂਜੀ। ਠੀਕ ਹੈ। ਥਾਰ ਵੀ ਡਿੱਗੀ ਆ ਥੋੜੇ ਦਿਨ ਹੋਏ ਜੇ।
ਥਾਰ ਤੋਂ ਬਾਅਦ ਚ ਡਿੱਗੀ ਆ।
ਹਾਂਜੀ।
ਸਕੂਟਰ ਤੇ ਆ ਕੇ ਚੜ੍ਹਦੇ ਸਪੀਡ ਨਾਲ ਗੱਡੀਆਂ ਦੀ ਬ੍ਰੇਕ ਲੱਗੀ, ਵਿੱਚ ਮਾਰੀ, ਚੱਕ ਕੇ ਮਾਰੀ ਜਾਂਦੇ, ਉੱਥੇ ਹੀ ਮਰ ਗਈ।
ਠੀਕ ਹੈ ਜੀ।
ਕੋਈ ਚੈੱਕ ਕਰਨ ਦਵਾਈ ਪਾਈ ਹਟਿਆ, ਕੋਈ ਸੁਣਨੇ ਵਾਲਾ ਨਹੀਂ ਆ ਇੱਥੇ।
ਹਾਂਜੀ।
ਆ ਬੰਦੇ ਨੂੰ ਅਸੀਂ ਰੱਸਾ ਪਾ ਕੇ ਖੁਦ ਕੱਢਿਆ ਇਹਨੂੰ ਜੀ,
ਠੀਕ ਹੈ ਜੀ।
ਉਹ ਬੰਦਾ ਵੀ ਵਧੀਆ ਕਸਮ ਬਚ ਗਿਆ ਵਿਚਾਰਾ, ਨਹੀਂ ਜਾਂਦਾ ਲੱਗ ਜਾਨ ਜਾਂਦੀ ਲੱਗਣੀ ਸੀ ਉਹਦੀ ਵੀ।
ਇਹ ਰੁੜ ਚੱਲਾ ਜੀ।
ਹਾਂਜੀ, ਦੇਖੋ ਕਿ ਆਮ ਪਬਲਿਕ ਦੇ ਵਿੱਚ ਰੋਸਾ ਸਰਕਾਰ ਦੇ ਖਿਲਾਫ, ਲੋਕਲ ਐਮਐਲਏ ਐਮਪੀ ਨੂੰ ਇੱਥੇ ਅਹ, ਖਾਸ ਕਰ ਤਰਜੀਹ ਦੇਣੀ ਚਾਹੀਦੀ ਆ ਕਿ ਆਈ ਇੱਥੇ ਬੰਦਾ ਕਰੇ ਵੀ ਗਿਆ। ਦੇਖੋ ਜੀ, ਇੱਥੇ ਕਰੇ ਵੀ ਕੀ, ਕਿੱਥੇ ਡਿੱਗਣਾ ਡਿੱਗੇ ਪੈਂਦਾ ਜੀ।
ਇਹ ਟੂਲ ਬਚਾਉਣ ਦੇ ਕਰਕੇ ਸਾਰੇ ਸ਼ਾਰਟਕਟ ਆਉਂਦੇ, ਹੋਰ ਕੋਈ ਗੱਲ ਨਹੀਂ ਹੈਗੀ, ਮੰਤਰੀਆਂ ਦੇ ਹੈਗੇ ਸਾਰੇ।